ਸਰਕਾਰ ਦੀ ਕੰਨਾਂ ਦੇ ਉੱਤੇ ਜੂੰ ਤੱਕ ਨਹੀਂ ਸਰਕੀ। ਸੋ ਕਿਹਾ ਜਾ ਸਕਦਾ ਵੀ ਜਿਸ ਢੰਗ ਨਾਲ ਤਸਵੀਰਾਂ ਮੂੰਹੋਂ ਬੋਲ ਰਹੀਆਂ ਨੇ, ਤਸਵੀਰਾਂ ਦੇ ਵਿੱਚ ਹਾਲਾਤ ਦੇਖ ਸਕਦੇ ਹੋ ਤੁਸੀਂ ਵੀ ਕਿਸ ਢੰਗ ਨਾਲ ਪ੍ਰਸ਼ਾਸਨ ਨੇ ਖਦੇੜਿਆ। ਕਿਸਾਨ ਜੋ ਲਗਾਤਾਰ ਇੱਥੇ ਪਿਛਲੇ ਕਈ ਮਹੀਨਿਆਂ ਤੋਂ ਬੈਠੇ ਸੀ, ਉਹਨਾਂ ਨੂੰ ਰਾਤ ਖਦੇੜ ਦਿੱਤਾ ਗਿਆ। ਉਹਨਾਂ ਵੱਲੋਂ ਬਣਾਈਆਂ ਗਈਆਂ ਜੋ ਰਹਿਣ ਸਹਿਣ ਦੇ ਲਈ ਇੱਥੇ ਝੁੱਗੀਆਂ ਟਾਈਪ, ਝੁੱਗੀਆਂ ਨੁਮਾ ਜੋ ਚੀਜ਼ਾਂ ਸੀ, ਤੁਸੀਂ ਦੇਖ ਸਕਦੇ ਹੋ, ਸਾਰੀਆਂ ਤਹਿਸ ਨਹਿਸ ਕਰ ਦਿੱਤੀਆਂ ਗਈਆਂ। ਸੋ ਤਸਵੀਰਾਂ ਦੇ ਵਿੱਚ ਤੁਹਾਨੂੰ ਸਾਫ਼ ਨਜ਼ਰ ਆ ਰਿਹਾ ਹੋਣਾ ਵੀ ਫ੍ਰਿਜ ਤੁਹਾਨੂੰ ਨਜ਼ਰ ਆ ਰਿਹਾ। ਦੇਖੋ, ਤਸਵੀਰਾਂ ਵਿੱਚ ਫ੍ਰਿਜ ਇੱਥੇ ਰੱਖਿਆ ਹੋਊਗਾ, ਫ੍ਰਿਜ ਤੋੜ ਦਿੱਤਾ, ਗੱਦੇ ਪਏ ਨੇ ਤੇ ਹੋਰ ਇਹੋ ਜਿਹੀਆਂ ਕਈ ਚੀਜ਼ਾਂ ਨੇ ਜਿਹੜੀਆਂ ਰੋਜ਼ਮਰਰਾ ਦੇ ਵਿੱਚ ਇਸਤੇਮਾਲ ਹੋਣ ਵਾਲੀਆਂ ਚੀਜ਼ਾਂ ਸੀ, ਜਿਹੜੀਆਂ ਕਿਸਾਨਾਂ ਨੇ ਆਪਣੇ ਲਈ ਇੱਥੇ ਰੱਖੀਆਂ ਹੋਈਆਂ ਸੀ, ਕਿਉਂਕਿ ਲੰਬਾ ਸਫ਼ਰ ਸੀ। ਲੰਬਾ ਸਫ਼ਰ ਤੈਅ ਕਰਨ ਲਈ ਉਹਨਾਂ ਨੇ ਮਨ ਬਣਾਇਆ ਹੋਇਆ ਸੀ ਵੀ ਇੱਥੇ ਧਰਨਾ ਲਾਇਆ ਜਾਏਗਾ ਔਰ ਸਰਕਾਰ ਕੋਲੋਂ ਆਪਣੀਆਂ ਮੰਗਾਂ ਨੇ ਜਿਹੜੀਆਂ ਉਹ ਮਨਵਾਈਆਂ ਜਾਣਗੀਆਂ। ਪਰ ਸਮੇਂ ਨੂੰ ਕੁਝ ਹੋਰ ਮਨਜ਼ੂਰ ਸੀ। ਕੱਲ ਦੀ ਰਾਤ ਨੂੰ ਪ੍ਰਸ਼ਾਸਨ ਨੇ ਧੱਕੇਸ਼ਾਹੀ ਕੀਤੀ ਹੈ ਔਰ ਉਸ ਧੱਕੇਸ਼ਾਹੀ ਦੀ ਸਾਫ਼ ਤਸਵੀਰ ਹੈ ਜੋ ਤੁਹਾਡੇ ਸਾਹਮਣੇ ਕੈਮਰੇ ਦੇ ਰਾਹੀਂ ਦਿਖਾ ਰਹੇ ਹਾਂ ਵੀ ਤਸਵੀਰਾਂ ਦੇ ਵਿੱਚ ਤੁਹਾਨੂੰ ਸਾਫ਼ ਨਜ਼ਰ ਆਉਂਦਾ ਹੋਵੇਗਾ ਵੀ ਕਿਸ ਢੰਗ ਨਾਲ ਪ੍ਰਸ਼ਾਸਨ ਵੱਲੋਂ ਸਖਤੀ ਵਰਤੀ ਹੋਈਗੀ ਔਰ ਚੀਜ਼ਾਂ ਜਿਹੜੀਆਂ ਨੇ ਉਹ ਤਹਿਸ ਨਹਿਸ ਕਰ ਦਿੱਤੀਆਂ ਗਈਆਂ। ਇੱਥੇ ਤੁਹਾਨੂੰ ਦੱਸ ਦਈਏ ਕਿ ਕੱਲ ਤੱਕ ਇੱਥੇ ਕਿਸਾਨ ਰੋਜ਼ਮਰਰਾ ਦੀ ਤਰ੍ਹਾਂ ਇੱਥੇ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਸੀ। ਧਰਨੇ ਦੇ ਰੂਪ ਦੇ ਵਿੱਚ ਇੱਥੇ ਪਿਛਲੇ ਕਈ ਮਹੀਨਿਆਂ ਤੋਂ ਬੈਠੇ ਸੀ। ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ। ਅੱਗੇ ਤੁਹਾਨੂੰ ਹੋਰ ਅਪਡੇਟ ਦਿਖਾਉਂਦੇ ਆ ਵੀ ਕਿਸਾਨਾਂ ਨੂੰ ਇਸ ਮੌਕੇ ਤੋਂ ਉਠਾ ਦਿੱਤਾ ਗਿਆ ਔਰ ਪ੍ਰਸ਼ਾਸਨ ਨੇ ਸਖਤੀ ਵਰਤੀ ਹੈ ਇਸ ਮੌਕੇ ਤੇ ਲੈ ਕੇ, ਕਿਉਂਕਿ ਸਮਾਨ ਜਿਉਂ ਦਾ ਤਿਉਂ ਉੱਥੇ ਤੁਹਾਨੂੰ ਨਜ਼ਰ ਆ ਰਿਹਾ ਹੈ। ਸਮਾਨ ਸਾਰਾ ਕੁਝ ਇੱਥੇ ਪਿਆ ਹੋਇਆ ਵਾ ਔਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਾਕੀ ਕਿਸਾਨ ਜਥੇਬੰਦੀਆਂ ਨਾਲ ਗੱਲ ਕਰਾਂਗੇ, ਅੱਗੇ ਜਾਣੇ, ਕਿਉਂਕਿ ਇਸ ਜਗ੍ਹਾ ਤੋਂ ਹੁਣ ਜਿੱਥੇ ਕਿਸਾਨ ਇੱਥੇ ਬੈਠੇ ਹੋਏ ਸੀ ਕਾਫੀ ਪਿਛਲੇ ਕਾਫੀ ਮਹੀਨਿਆਂ ਤੋਂ, ਉਹਨਾਂ ਨੂੰ ਇੱਥੋਂ ਇੱਕ ਤਰ੍ਹਾਂ ਦਾ ਖਦੇੜ ਦਿੱਤਾ ਗਿਆ। ਔਰ ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦੇ ਵਿੱਚ ਨਜ਼ਰ ਆਂਦਾ ਹੋਵੇਗਾ ਵੀ ਮੰਜੇ ਜਿਨ੍ਹਾਂ ਨੂੰ ਯੂਜ਼ ਕੀਤਾ ਜਾਂਦਾ ਸੀ, ਉਹ ਮੰਜੇ ਵੀ ਇੱਥੇ ਸਾਈਡ ਤੇ ਕਿਤੇ ਫੁੱਟਪਾਥ ਦੇ ਉੱਤੇ ਪਏ ਨੇ ਔਰ ਉਹਦੇ ਉੱਪਰ ਰਜਾਈਆਂ, ਕੰਬਲ, ਗੱਦੇ ਤੁਸੀਂ ਸਭ ਦੇਖ ਸਕਦੇ ਹੋ। ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆਉਂਦਾ ਹੋਵੇਗਾ ਵੀ ਸੜਕ ਦੇ ਉੱਤੇ ਹੀ ਝੋਪੜੀਆਂ ਤੋੜ ਦਿੱਤੀਆਂ ਗਈਆਂ, ਜੋ ਉਹਨਾਂ ਨੇ ਆਪਣੇ ਗੁਜ਼ਰ ਬਸਰ ਲਈ ਬਣਾਈਆਂ ਸੀ। ਜੋ ਆਸਰਾ ਉਹਨਾਂ ਨੇ ਬਣਾਇਆ ਹੋਇਆ ਸੀ, ਉਹ ਤੋੜ ਦਿੱਤਾ ਗਿਆ ਔਰ ਕਿਤੇ ਨਾ ਕਿਤੇ ਜੋ ਉਹਨਾਂ ਦੇ ਯੂਜ਼ ਹੋਣ ਵਾਲੇ ਗੱਦੇ ਸੀ, ਰਜਾਈਆਂ ਸੀ, ਕੰਬਲ ਸੀ ਜਾਂ ਹੋਰ ਜਿਹੜੀਆਂ ਚੀਜ਼ਾਂ ਸੀ, ਉਹ ਇੱਕ ਤਰਫਾ ਕਰਕੇ ਸਾਈਡ ਦੇ ਫੁੱਟਪਾਥ ਦੇ ਉੱਤੇ ਰੱਖ ਦਿੱਤੀਆਂ ਗਈਆਂ। ਸੋ ਤਸਵੀਰਾਂ ਤੁਹਾਡੇ ਨਾਲ city home ਦੇ ਮਾਧਿਅਮ ਤੋਂ ਸਾਂਝੀਆਂ ਕਰ ਰਹੇ ਹਾਂ। ਸਿੱਧੀਆਂ ਤਸਵੀਰਾਂ ਤੁਹਾਨੂੰ SHAMBU ਬਾਰਡਰ ਤੋਂ ਦਿਖਾ ਰਹੇ ਹਾਂ।
SHAMBU ਬਾਰਡਰ ਤੇ ਇਸ ਸਮਾਂ ਅਸੀਂ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਵੀ ਪੀਲੇ ਪੰਜੇ ਵੱਲੋਂ ਲਗਾਤਾਰ ਆਪਣੀ ਕਾਰਵਾਈ ਕੀਤੀ ਜਾ ਰਹੀ ਹੈ ਕਿ ਪੀਲਾ ਪੰਜੇ ਦਾ ਜ਼ੋਰ ਪੂਰਾ ਇਸ ਸਮਾਂ ਚੱਲ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖੋ ਕਿਸ ਢੰਗ ਨਾਲ ਚੀਜ਼ਾਂ ਨੂੰ ਖਦੇੜਿਆ ਜਾ ਰਿਹਾ, ਜਿਹੜੀ ਕਿਸਾਨਾਂ ਵੱਲੋਂ ਇੱਥੇ ਰਹਿਣ ਲਈ, ਗੁਜ਼ਰ ਬਸਰ ਲਈ ਇੱਥੇ ਜੋ ਘਰ ਬਣਾਏ ਗਏ ਸੀ ਟੈਂਪਰੇਰੀ ਤੌਰ ਤੇ, ਉਹਨੂੰ ਕਿਤੇ ਨਾ ਕਿਤੇ ਪੀਲਾ ਪੰਜਾ ਜਿਹੜਾ ਉਹ ਢਾਂਦਾ ਨਜ਼ਰ ਆ ਰਿਹਾ। ਤੁਹਾਨੂੰ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ ਸਿੱਧੀਆਂ SHAMBU ਬਾਰਡਰ ਤੋਂ। ਸੋ ਕਿਸਾਨਾਂ ਨੇ ਕੀ ਸੋਚ ਕੇ ਇਹ ਚੀਜ਼ਾਂ ਬਣਾਈਆਂ ਸੀ ਔਰ ਅੱਜ ਪ੍ਰਸ਼ਾਸਨ ਵੱਲੋਂ ਇਸ ਕਾਰਵਾਈ ਨੂੰ ਲੈ ਕੇ ਜਿਹੜੀ ਸਖਤੀ ਨਾਲ ਕੀਤੀ ਗਈ ਹੈ, ਕਿਸਾਨਾਂ ਨੂੰ ਇਸ ਜਗ੍ਹਾ ਤੋਂ ਖਦੇੜ ਦਿੱਤਾ ਗਿਆ, ਜੋ ਕਿ ਪਿਛਲੇ ਕਾਫੀ ਮਹੀਨਿਆਂ ਤੋਂ ਇਸ ਜਗ੍ਹਾ ਦੇ ਉੱਤੇ ਲਗਾਤਾਰ ਸਰਕਾਰ ਨੂੰ ਆਪਣੀਆਂ ਮੰਗਾਂ ਮਨਾਉਣ ਦੇ ਲਈ ਇੱਥੇ ਬੈਠੇ ਸੀ ਔਰ ਸਰਕਾਰ ਦੇ ਪਰ ਕਿਹਾ ਜਾ ਸਕਦਾ ਵੀ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ, ਕਿਉਂਕਿ ਹਾਲਾਂਕਿ ਡੱਲੇਵਾਲ ਸਾਹਿਬ ਕਈ ਦਿਨਾਂ ਤੋਂ ਮਰਨ ਵਰਤ ਤੇ ਇੱਥੇ ਬੈਠੇ ਸੀ ਔਰ ਉਹਨਾਂ ਲਈ ਡਾਕਟਰਾਂ ਦੀਆਂ ਟੀਮਾਂ ਵੀ ਇੱਥੇ ਗਠਿਤ ਕੀਤੀਆਂ ਗਈਆਂ ਸੀ। ਡਾਕਟਰ ਹਮੇਸ਼ਾ ਉਹਨਾਂ ਦੀ ਦੇਖਭਾਲ ਦੇ ਲਈ, ਉਹਨਾਂ ਦੀ ਰੋਜ਼ ਦੀ ਸਥਿਤੀ ਦੇ ਲਈ ਇੱਥੇ ਰਹਿੰਦੇ ਸੀ। ਪਰ ਇੱਕ ਲੀਡਰ ਵੱਲੋਂ ਸਾਰਾ ਘਰ-ਬਾਰ ਛੱਡ ਕੇ, ਸਾਰਾ ਕੁਝ ਤਿਆਗ ਕੇ ਪੰਜਾਬ ਲਈ, ਪੰਜਾਬੀਅਤ ਲਈ ਇੱਥੇ ਆਣਾ, ਪਰ ਸਰਕਾਰ ਨੇ ਉਹਨਾਂ ਦੀ ਗੱਲ ਉੱਤੇ ਕੋਈ ਗੌਰ ਨਹੀਂ ਫਰਮਾਇਆ। ਤਾਂ ਤੁਸੀਂ ਪੰਜਾਬ ਪੁਲਿਸ ਦੇ ਅਫਸਰ ਵੀ ਦੇਖੋ, ਨੌਜਵਾਨ ਵੀ ਦੇਖੋ ਵੀ ਵਰਦੀ ਦੇ ਵਿੱਚ ਬਹਿ ਕੇ ਟਰੈਕਟਰ ਦੇ ਉੱਤੇ ਇਹ ਕੰਮ ਨੂੰ ਅੰਜਾਮ ਦੇ ਰਹੇ ਨੇ। ਤੁਹਾਨੂੰ ਤਸਵੀਰਾਂ ਦੇਖੋ, ਟਰੈਕਟਰ ਵੀ ਮੁਲਾਜ਼ਮ ਵੱਲੋਂ ਚਲਾਇਆ ਜਾ ਰਿਹਾ, ਪੰਜਾਬ ਪੁਲਿਸ ਦੇ ਜਵਾਨ ਉਹ ਟਰੈਕਟਰ ਚਲਾ ਰਹੇ ਨੇ ਔਰ ਪੀਲਾ ਪੰਜਾ ਹਮੇਸ਼ਾ ਦੇਖੋ ਤੁਸੀਂ ਆਪਣਾ ਕੰਮ ਕਰ ਰਿਹਾ ਕਿ ਜਿਹੜੀਆਂ ਚੀਜ਼ਾਂ ਇੱਥੇ ਪਈਆਂ ਉਹਨਾਂ ਨੂੰ ਖਦੇੜਿਆ ਜਾ ਰਿਹਾ। ਸੋ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ SHAMBU ਬਾਰਡਰ ਤੋਂ। ਟਰਾਲੀਆਂ ਦੇ ਉੱਪਰ ਝੰਡੇ, ਕਿਸਾਨੀ ਮੋਰਚੇ ਦੇ ਝੰਡੇ ਲੱਗੇ ਨਜ਼ਰ ਆ ਰਹੇ ਨੇ, ਪਰ ਕਿਤੇ ਨਾ ਕਿਤੇ ਕਿਸਾਨੀ ਮੋਰਚੇ ਨੂੰ ਢਾਹ ਲਾ ਦਿੱਤੀ ਗਈ ਹੈ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ। ਔਰ ਜਿੰਨੀਆਂ ਵੀ ਇੱਥੇ ਗੁਜ਼ਰ ਬਸਰ ਲਈ ਚੀਜ਼ਾਂ ਪਈਆਂ, ਦੇਖੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਸਕਦੇ ਹਾਂ, ਟਰਾਲੀਆਂ ਭਰ ਭਰ ਕੇ ਸਮਾਨ ਜਿਹੜਾ ਉਹ ਵਾਪਸ ਜਾ ਰਿਹਾ ਪਿੰਡਾਂ ਵੱਲ ਨੂੰ ਵਾਪਸ। ਲੋਕ ਆਪਣਾ ਸਮਾਨ, ਜੋ ਕੀਮਤੀ ਸਮਾਨ ਇਹਨਾਂ ਦਾ, ਜੋ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਯੂਜ਼ ਹੋਣ ਵਾਲਾ ਸਮਾਨ ਹੈ ਜੋ, ਉਹ ਟਰਾਲੀਆਂ ਦੇ ਵਿੱਚ ਭਰ ਕੇ ਕਿਤੇ ਨਾ ਕਿਤੇ ਉਹ ਵਾਪਸੀ ਦਾ ਰੁਖ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ।
ਸੋ ਅੱਗੇ ਹੁਣ ਮਾਰੀ ਆ ਕਹਿ ਦੇਣਾ ਅੱਗੇ। ਸੋ ਅੱਗੇ ਤੁਹਾਨੂੰ ਹੋਰ ਤਸਵੀਰਾਂ ਅ, ਦਿਖਾਈਆਂ ਜਾਣਗੀਆਂ, ਕਿਉਂਕਿ ਮੋਰਚਾ ਬਹੁਤ ਲੰਬਾ ਸੀ। ਮੋਰਚਾ ਕਹਿੰਦੇ ਸੀਗੇ ਵੀ ਕਈ ਕਿਲੋਮੀਟਰਾਂ ਤੱਕ ਇਹ ਜੋ ਕਿਸਾਨੀ ਮੋਰਚਾ ਫੈਲਿਆ ਹੋਇਆ ਸੀ, ਇੱਥੋਂ ਲੈ ਕੇ ਅੱਗੇ ਕਈ ਕਿਲੋਮੀਟਰ ਤੱਕ ਇਸੇ ਤਰ੍ਹਾਂ ਦੀਆਂ ਤੁਹਾਨੂੰ ਗ੍ਰੀਨ ਚਾਦਰਾਂ ਲੱਗੀਆਂ ਹੋਈਆਂ ਜਿਹੜੀਆਂ ਜਾਂ ਆਪ- ਆਪਣੇ ਪਿੰਡਾਂ ਵਾਲੇ ਲੋਕਾਂ ਨੇ ਆਪਣੇ ਰਹਿਣ ਲਈ, ਗੁਜ਼ਰ ਬਸਰ ਲਈ ਇਹ ਚੀਜ਼ਾਂ ਬਣਾਈਆਂ ਸੀ। ਇਹ ਕਈ ਕਿਲੋਮੀਟਰ ਤੱਕ ਜਿਹੜੀਆਂ ਨੇ ਇਹ ਤੁਹਾਨੂੰ ਨਜ਼ਰ ਆਣਗੀਆਂ ਔਰ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹ ਹੁਣ ਹਟਾਈਆਂ ਗਈਆਂ। ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਤੋੜ ਦਿੱਤਾ ਗਿਆ ਵੀ ਦੁਬਾਰਾ ਇੱਥੇ ਕਿਸਾਨ ਦੁਬਾਰਾ ਆ ਕੇ ਇੱਥੇ ਨਾ ਬਹਿ ਸਕਣ, ਦੁਬਾਰਾ ਆ ਕੇ ਨਾ ਆਪਣੀ ਮੰਗਾਂ ਮਨਾ ਸਕਣ, ਦੁਬਾਰਾ ਆ ਕੇ ਨਾ ਇੱਥੇ ਧਰਨਾ ਲਾ ਸਕਣ। ਸੋ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਅ, ਕ੍ਰੇਨ ਰਾਹੀਂ ਸਾਰੀਆਂ ਚੀਜ਼ਾਂ ਚੱਕ ਕੇ, ਕਿਉਂਕਿ ਦੇਖੋ ਇਹ ਫੁੱਟਪਾਥ ਜਿਹੜਾ ਰੇਲਿੰਗ ਲੱਗੀ ਹੁੰਦੀ ਹੈ ਹਾਈਵੇ ਦੇ ਉੱਪਰ, ਉਹਦੇ ਉੱਪਰ ਇਹ ਜਿਹੜੀ ਸੀ ਇਹ ਝੌਂਪੜੀ ਟਾਈਪ ਨੁਮਾ ਜਿਹੜੀ ਚੀਜ਼ ਸੀ ਉਹ ਬਣਾਈ ਗਈ ਸੀ, ਉੱਪਰ ਹੱਟ ਬਣਾਈ ਗਈ ਸੀ। ਉਹਨੂੰ ਚੱਕ ਕੇ ਕਿਤੇ ਨਾ ਕਿਤੇ ਹੁਣ ਸਾਈਡ ਤੇ ਲਾ ਕੇ ਹੁਣ ਕ੍ਰੇਨ ਵੱਲੋਂ ਢਾਹ ਦਿੱਤਾ ਗਿਆ ਔਰ ਇਹ ਚੀਜ਼ ਨੂੰ ਚੱਕ ਕੇ ਇੱਕ ਤਰ੍ਹਾਂ ਦਾ ਸੜਕ ਦੇ ਪਰਲੀ ਸਾਈਡ ਤੇ ਸੁੱਟਿਆ ਗਿਆ ਖੇਤਾਂ ਵਾਲੇ ਪਾਸੇ, ਵੀ ਸੜਕ ਕਲੀਅਰ ਕਰਦੀ ਕ- ਅਹ ਕਰਨ ਦੀ ਜੋ ਕੋਸ਼ਿਸ਼ਾਂ ਚੱਲ ਰਹੀਆਂ, ਸੜਕ ਕਲੀਅਰ ਕਰ ਦਿੱਤੀ ਜਾਏਗੀ। ਜੋ ਮੈਨੂੰ ਲੱਗਦਾ ਹੈ ਵੀ ਹੋਰ ਅੱਜ ਦਾ ਸਮਾਂ ਹੋਰ ਲੱਗੇਗਾ ਤੇ ਸੜਕ ਮੇਰੇ ਹਿਸਾਬ ਨਾਲ ਕੱਲ ਤੋਂ ਆਮ ਲੋਕਾਂ ਲਈ, ਆਮ ਜਨਤਾ ਲਈ ਇਹ ਖੋਲ ਦਿੱਤੀ ਜਾਏਗੀ। ਜਿਸ ਕਿਸੇ ਨੇ ਵੀ ਅਹ, ਦਿੱਲੀ ਰੋਡ ਦੀ ਵਰਤੋਂ ਕਰਨੀ ਹੈ ਜਾਂ ਲੁਧਿਆਣੇ ਤੋਂ ਜਾਂ ਅੰਮ੍ਰਿਤਸਰ ਤੋਂ ਦਿੱਲੀ ਵੱਲ ਨੂੰ ਕੂਚ ਕਰਨਾ ਹੈ ਜਾਂ ਜਾਣਾ ਹੈ, ਉਹਨੂੰ ਹੁਣ ਮੇਰੇ ਹਿਸਾਬ ਨਾਲ ਕੱਲ ਤੱਕ ਦਾ ਸਮਾਂ ਜਿਹੜਾ ਉਹ ਮਿਲੇਗਾ ਵੀ ਕੱਲ ਤੱਕ ਇਹ ਹਾਈਵੇ ਤੁਹਾਨੂੰ ਪੂਰੀ ਤਰ੍ਹਾਂ ਕਲੀਅਰ ਮਿਲੇਗਾ, ਵੀ ਸਿੱਧਾ ਰਸਤਾ ਜਿਹੜਾ ਰਾਜਪੁਰੇ ਤੋਂ ਅੰਬਾਲਾ ਜੇ ਜਾਣਾ ਕਿਸੇ ਨੇ ਤਾਂ ਰਸਤੇ ਵਿੱਚ ਕੋਈ ਰੁਕਾਵਟ ਨਹੀਂ ਆਏਗੀ। ਰੁਕਾਵਟ ਨੂੰ ਦੂਰ ਕਰਨ ਲਈ ਇਹ ਸਾਰਾ ਕੁਝ ਕੀਤਾ ਗਿਆ, ਸਾਰਾ ਕੁਝ ਜਿਹੜਾ ਇੱਥੋਂ ਚੱਕਿਆ ਗਿਆ। ਪਰ ਦੇਖੋ ਉਹ ਤੋੜ ਦਿੱਤੀ ਗਈ ਹੈ ਤੇ ਕ੍ਰੇਨ ਵੱਲੋਂ, ਪ੍ਰਸ਼ਾਸਨ ਵੱਲੋਂ ਜੋ ਇਹ ਕੰਮ ਕੀਤਾ ਜਾ ਰਿਹਾ ਵੀ ਜਿਹੜੀਆਂ ਬਣੀਆਂ ਬਣਾਈਆਂ ਜਿਹੜੀਆਂ ਹੱਟਾਂ ਸੀ ਉਹਨਾਂ ਨੂੰ ਕਿਤੇ ਨਾ ਕਿਤੇ ਢਾਹ ਕੇ ਸੜਕ ਦੇ ਦੂਜੇ ਪਾਸੇ ਸਿੱਟਿਆ ਜਾ ਰਿਹਾ। ਸਮਾਨ ਤੁਹਾਨੂੰ ਤਸਵੀਰਾਂ ਵਿੱਚ ਨਜ਼ਰ ਆਏ, ਸਿੱਧਾ ਸਾਜੋ ਸਮਾਨ ਰੋਜ਼ਮਰਰਾ ਵਾਲਾ ਯੂਜ਼ ਹੋਣ ਵਾਲਾ ਸਾਰਾ ਸਮਾਨ ਵਿੱਚ ਪਿਆ ਹੋਇਆ। ਔਰ ਉਹ ਦੇਖੋ ਕਿੱਦਾਂ ਤਸਵੀਰਾਂ ਵੀ ਤੁਸੀਂ ਦੇਖਿਆ ਵੀ ਕਿੱਦਾਂ ਉਹਨੇ ਸਾਰਾ ਕੁਝ ਢਾਤਾ ਹੋਇਆ ਔਰ ਕ੍ਰੇਨ ਆਪਣਾ ਕੰਮ ਕਰ ਰਹੀ ਹੈ, ਸੜਕ ਤੋਂ ਚੱਕ ਕੇ ਦੂਜੀ ਸਾਈਡ ਤੇ ਸੁੱਟ ਦਿੱਤਾ ਹੈ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਇਹ ਮਸ਼ੀਨਾਂ ਦੇ ਰਾਹੀਂ ਇਹ ਕੰਮ ਕੀਤਾ ਜਾ ਰਿਹਾ, ਵੀ ਕਿਸਾਨਾਂ ਦੇ ਜੋ ਸੈਂਟੀਮੈਂਟਸ ਨੇ, ਕਿਸਾਨਾਂ ਨੇ ਜੋ ਇੱਥੇ ਬਹਿ ਕੇ ਜੋ ਸੋਚਿਆ ਹੋਵੇਗਾ ਵੀ ਅਸੀਂ ਸਰਕਾਰ ਤੋਂ ਮੰਨਾ ਮੰਗਾਂ ਮਨਾਣੀਆਂ ਨੇ, ਸਰਕਾਰ ਦੇ ਨੱਕ ਦੇ ਵਿੱਚ ਦਮ ਕਰਨਾ, ਪਰ ਉਹ ਚੀਜ਼ ਨੂੰ ਕਿਤੇ ਨਾ ਕਿਤੇ ਪ੍ਰਸ਼ਾਸਨ ਨੇ ਦਰਕਿਨਾਰ ਕਰ ਦਿੱਤਾ ਗਿਆ। ਔਰ ਭਾਰਤੀ ਕਿਸਾਨ ਯੂਨੀਅਨ ਦੇ ਬੋਰਡ ਲੱਗੇ ਹੁੰਦੇ ਨੇ ਔਰ ਕਾਫੀ ਕੁਛ ਇੱਥੇ ਤੁਹਾਨੂੰ ਨਜ਼ਰ ਆਉਂਦਾ ਹੋਵੇਗਾ। ਸੋ ਕਿਸਾਨਾਂ ਵੱਲੋਂ ਜਿਹੜੀਆਂ ਆਪਣੀ ਇਹ ਬਣਾ ਲਈ ਇੱਥੇ ਹੱਟਾਂ ਬਣਾਈਆਂ ਗਈਆਂ, ਸੋ ਇਹ ਤਸਵੀਰਾਂ ਵਿੱਚ ਤੁਹਾਨੂੰ ਦਿਖਾ ਸਕਦੇ ਹਾਂ ਵੀ ਅ, ਕੂਲਰ ਵੀ ਲਗਾਇਆ ਗਿਆ ਸੀਗਾ। ਇਹ ਇੱਕ ਤਰ੍ਹਾਂ ਦਾ ਗਰਮੀ ਤੋਂ ਬਚਣ ਦੇ ਲਈ ਇਹ ਚੀਜ਼ਾਂ ਜੋ ਲਾਈਆਂ ਗਈਆਂ, ਇਹ ਚੀਜ਼ਾਂ ਤੁਹਾਨੂੰ ਤਸਵੀਰਾਂ ਵਿੱਚ ਨਜ਼ਰ ਆ ਰਹੀਆਂ। ਸੋ ਇਹ ਚੀਜ਼ਾਂ ਹੁਣ ਸਾਰੀਆਂ ਪ੍ਰਸ਼ਾਸਨ ਵੱਲੋਂ ਢਾਹ ਦਿੱਤੀਆਂ ਜਾਣਗੀਆਂ, ਕੁਝ ਵੀ ਇੱਥੇ ਨਹੀਂ ਰਿਹਾ ਜਾਏਗਾ। ਤੋਂ ਕੋਸ਼ਿਸ਼ ਇਹ ਹੋਏਗੀ ਪ੍ਰਸ਼ਾਸਨ ਦੀ ਵੀ ਕੱਲ ਤੱਕ ਸਾਰਾ ਰਸਤਾ ਜਿਹੜਾ ਹੈ ਉਹ ਖੋਲ ਦਿੱਤਾ ਜਾਏਗਾ। ਕੱਲ ਜੋ ਵੀ ਆਮ ਲੋਕ ਜਿਨ੍ਹਾਂ ਨੇ ਇਸ ਸੜਕ ਦੇ ਉੱਤੇ ਸਫ਼ਰ ਕਰਨਾ ਹੈ, ਉਹ ਚੀਜ਼ਾਂ ਲਈ ਇਹ ਚੀਜ਼ਾਂ ਸਿੱਧਾ ਖੋਲ ਦਿੱਤਾ ਜਾਏਗਾ। ਕੱਲ ਸਿੱਧਾ ਰਸਤਾ ਸ਼ੁਰੂ ਹੋ ਜਾਏਗਾ ਹਾਈਵੇ ਦਾ। ਸੋ ਤਸਵੀਰਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈ। ਪੁਲਿਸ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਇਹ ਜੋ ਰਸਤਾ ਸਾਫ਼ ਹੋਣ ਦਾ ਕੰਮ ਹੈ ਉਹ ਜੋ ਚੱਲ ਰਿਹਾ। ਸੋ ਸਿੱਧੀਆਂ ਤਸਵੀਰਾਂ ਤੁਹਾਨੂੰ city home news ਦੇ ਮਾਧਿਅਮ ਤੋਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ SHAMBU ਬਾਰਡਰ ਤੋਂ। ਸੋ ਕੱਲ ਤੱਕ ਹੋ ਸਕਦਾ, ਸੰਭਵ ਹੈ ਵੀ ਕੱਲ ਤੱਕ ਜੋ ਇਹ ਹਾਈਵੇ ਹੈ, ਮੇਨ ਹਾਈਵੇ ਰਾਜਪੁਰਾ ਟੂ ਅੰਬਾਲਾ ਜਿਹੜੀ ਜਾਂਦੀ ਹੈ, ਜਿਹੜੀ ਅੱਗੇ ਦਿੱਲੀ ਨੂੰ ਕੂਚ ਕਰੇਗੀ, ਉਹ ਖੋਲ ਦਿੱਤੀ ਜਾਏਗੀ। ਕੱਲ ਤੱਕ ਆਮ ਲੋਕਾਂ ਲਈ ਮੇਰੇ ਹਿਸਾਬ ਨਾਲ ਇਹ ਰਸਤਾ ਜਿਹੜਾ ਹੈ ਸ਼ੁਰੂ ਕਰ ਦਿੱਤਾ ਜਾਏਗਾ। ਉਹ SHAMBU ਬਾਰਡਰ ਤੇ ਤੁਸੀਂ ਦੇਖ ਸਕਦੇ ਹੋ ਪੁਲਿਸ ਆਫੀਸਰ ਸਾਹਿਬਾਨ ਵੀ ਇੱਥੇ ਖੜੇ ਨੇ ਔਰ ਲਗਾਤਾਰ ਕਾਰਵਾਈ ਜੋ ਚੱਲ ਰਹੀ ਹੈ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਹੋਣੀ ਹੈ। ਤੋ ਮੌਕੇ ਤੇ ਮੌਜੂਦ ਅਫਸਰ ਵੀ ਸਾਡੇ ਨਾਲ ਨੇ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਰ, ਕਦੋਂ ਕੁ ਤੱਕ ਜਿਹੜੀ ਇਹ ਰੋਡ ਹੈ, ਹਾਈਵੇ ਹੈ, ਆਮ ਲੋਕਾਂ ਲਈ ਖੋਲ ਦਿੱਤੀ ਜਾਏਗੀ?
ਸ਼ਾਮ ਤੱਕ ਜੀ, ਸ਼ਾਮ ਤੱਕ, ਅੱਜ ਸ਼ਾਮ ਤੱਕ, ਲੇਟ ਸ਼ਾਮ ਤੱਕ ਹੋ ਜਾਊਗਾ।
ਤੇ ਇਹ ਕਿੰਨੇ ਕੁ ਕਿਲੋਮੀਟਰ ਦਾ ਸਰ ਹੋਰ ਏਰੀਆ, ਜਿਵੇਂ ਇੱਥੋਂ ਤੱਕ ਤਾਂ ਹੋਰ ਅੱਗੇ ਤੱਕ ਕਿੰਨਾ ਕੁ ਅੱਗੇ ਹੈਗਾ?
ਕੁੱਲ ਢਾਈ ਕਿਲੋਮੀਟਰ ਦਾ ਸਪੈਨ ਹੈ ਜੀ, ਕਿਲੋਮੀਟਰ ਦਾ ਰਹਿ ਗਿਆ ਵਿੱਚੋਂ, ਬਾਕੀ ਹੋ ਗਿਆ ਜੀ।
ਤੇ ਇਹ ਪੰਜਾਬ ਵੱਲੋਂ ਹੁਣ ਜਿਵੇਂ ਲੱਗ ਰਿਹਾ ਵੀ ਮਸ਼ੀਨਾਂ ਲੱਗੀਆਂ, ਬੈਰੀਕੇਡ ਹਟਾ, ਤਸਵੀਰਾਂ ਵੀ ਦੇਖ ਸਕਦੇ ਵੀ ਕਿਸ ਕੋਈ ਟਰੱਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਕੋਈ ਟਰੱਕ ਖੜਾ, ਕਿਉਂਕਿ ਡਰਾਈਵਰ ਇੱਥੇ ਮੌਜੂਦ ਨਹੀਂ ਨੇ ਮੌਕੇ ਤੇ, ਤੇ ਇਸ ਨੂੰ ਹਟਾਇਆ ਜਾਣਾ ਚਾਹ ਰਿਹਾ। ਹੁਣ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਵੀ ਕੋਈ ਜਾਂ ਵਹੀਕਲ ਲਿਆ ਜਾਏਗਾ, ਟੋਇੰਗ ਜਾਂ ਵੈਨ ਲਿਆਈ ਜਾਏਗੀ, ਉਹਦੇ ਨਾਲ ਟੋ ਕੀਤਾ ਜਾਏਗਾ ਔਰ ਇਹਨੂੰ ਸੜਕ ਤੋਂ ਹਟਾਇਆ ਜਾਏਗਾ, ਕਿਉਂਕਿ ਪ੍ਰਸ਼ਾਸਨ ਦਾ ਟੀਚਾ ਵੀ ਕੱਲ ਸਵੇਰ ਤੱਕ ਜਿਹੜੀ ਇਹ ਜਗ੍ਹਾ, ਜਿਹੜੀ ਇਹ ਸੜਕ ਹੈ, ਇਹਨੂੰ ਫ੍ਰੀ ਕੀਤਾ ਜਾਏਗਾ ਆਮ ਲੋਕਾਂ ਦੇ ਲਈ। ਆਮ ਲੋਕ ਇੱਥੇ ਸਫ਼ਰ ਕਰਨਾ ਸ਼ੁਰੂ ਕਰ ਦੇਣਗੇ। ਸੋ ਮੌਕੇ ਤੇ ਅਫਸਰ ਵੀ ਸਾਡੇ ਨਾਲ ਮੌਜੂਦ ਨੇ। ਸਰ ਨਮਸਕਾਰ ਜੀ। ਨਹੀਂ ਲੱਗੇ। ਸੋ ਮੌਕੇ ਤੇ ਅਫਸਰ ਕਈ ਮੌਜੂਦ ਨੇ, ਉਹਨਾਂ ਦਾ ਕਹਿਣਾ ਵੀ ਇਸ ਨੂੰ ਸਫ਼ਰ ਜੋ ਆਮ ਲੋਕਾਂ ਲਈ ਜੋ ਟੀਚਾ ਹੈ ਉਹ ਖੋਲ ਦਿੱਤਾ ਜਾਏਗਾ। ਸੋ ਤੁਹਾਨੂੰ ਦਿਖਾ ਦਈਏ ਵੀ ਕਿਸਾਨ ਵੀ ਇੱਕਾ ਦੁੱਕਾ ਤੁਹਾਨੂੰ ਤਸਵੀਰਾਂ ਵਿੱਚ ਨਜ਼ਰ ਆਣਗੇ, ਕਿਉਂਕਿ ਜੋ ਸਮਾਨ ਨੇ, ਜੋ ਮਹਿੰਗਾ ਸਮਾਨ ਇੱਥੇ ਪਿਆ ਹੋਇਆ, ਉਹਨੂੰ ਕਿਤੇ ਨਾ ਕਿਤੇ ਆਪਣੇ ਕਬਜ਼ੇ ਦੇ ਵਿੱਚ ਲੈਣ ਲਈ, ਉਹਨੂੰ ਚੁਕਾਉਣ ਲਈ, ਆਪਣੇ ਘਰੇ ਵਾਪਸ ਲੈ ਕੇ ਜਾਣ ਲਈ ਉਹ ਸੰਘਰਸ਼ ਕਰ ਰਹੇ ਨੇ, ਕਿਉਂਕਿ ਪ੍ਰਸ਼ਾਸਨ ਵੱਲੋਂ ਤਾਂ ਉਹ ਸਮਾਨ ਚੱਕ ਕੇ ਕਿਤੇ ਨਾ ਕਿਤੇ ਸੜਕ ਦੇ ਇੱਕ ਪਾਸੇ ਸੁੱਟ ਦਿੱਤਾ ਜਾਂਦਾ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਸਮਾਨ ਹੋਵੇ, ਚਾਹੇ ਕਿੰਨਾ ਵੀ ਕੀਮਤੀ ਸਮਾਨ ਹੋਵੇ। ਪਰ ਸਰਕਾਰ ਦਾ ਔਰ ਪ੍ਰਸ਼ਾਸਨ ਦਾ ਇੱਕੋ ਟੀਚਾ ਹੈ ਵੀ ਇਸ ਰਸਤੇ ਨੂੰ ਕਿਸੇ ਵੀ ਹੱਦ ਤੱਕ ਖਾਲੀ ਕਰਾਇਆ ਜਾਵੇ ਔਰ ਸਵੇਰ ਤੋਂ ਇਸ ਜਿਹੜੀ ਹਾਈਵੇ ਹੈ, ਜਿਹੜਾ ਇਹ ਟ੍ਰੈਫਿਕ ਹੈ, ਇੱਥੇ ਸਮੂਥ ਟ੍ਰੈਫਿਕ ਜਿਹੜਾ ਉਹ ਚੱਲਣਾ ਸ਼ੁਰੂ ਹੋ ਜਾਵੇ। ਸੋ ਸਰਕਾਰ ਔਰ ਪ੍ਰਸ਼ਾਸਨ ਮਿਲ ਕੇ ਇਹ ਕੰਮ ਕਰ ਰਹੇ ਨੇ। ਸਰਕਾਰ ਦਾ ਟੀਚਾ ਹੈ, ਪ੍ਰਸ਼ਾਸਨ ਦਾ ਟੀਚਾ ਵੀ ਸਵੇਰੇ ਇਸ ਸੜਕ ਦੇ ਉੱਤੇ ਸਮੂਥ ਟ੍ਰੈਫਿਕ ਹੈ ਜੋ ਆਮ ਲੋਕਾਂ ਦੀ ਸਹੂਲਤ ਦੇ ਲਈ ਸਵੇਰ ਤੋਂ ਇੱਥੇ ਸੜਕ ਤੇ ਟ੍ਰੈਫਿਕ ਚੱਲਣਾ ਸ਼ੁਰੂ ਕਰ ਦੇ ਕਰ ਦਿੱਤਾ ਜਾਏਗਾ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਗੱਲ, ਡਟੇ ਹੋਏ ਹੋਏ ਤੱਕ?
ਹਾਂਜੀ ਹਾਂ, ਡਟੇ ਆ ਪਿਆ।
ਤੇ ਕੀ ਇਹ ਸਮਾਨ ਫਿਰ ਇੱਥੇ ਰਹਿ ਗਿਆ, ਫ੍ਰਿਜ ਵਗੈਰਾ, ਇਹਨੂੰ ਕਿੱਦਾਂ ਲੈ ਕੇ ਜਾਓਗੇ ਫਿਰ?
ਤੋੜ ਦੇ ਟਰਾਲੀਆਂ ਕਟਰਾ ਸਾਡੀ ਬਾਹਰ ਫੜੀ ਫਸੀ ਵੀ, ਉੱਧਰ ਕਢਾ ਕੇ ਲਿਆਉਂਦੇ ਆ, ਛੁਡਾ ਕੇ ਟਰਾਲੀ, ਫਿਰ ਉਹਦੇ ਨਾਲ ਲੱਦੂਗੇ।
ਨਹੀਂ, ਹੁਣ ਟਰਾਲੀਆਂ ਤੁਹਾਡੀਆਂ ਆ ਰਹੀਆਂ ਜਿੰਨਾ ਜੇ ਲੋਡ ਕਰਕੇ ਲੈ ਕੇ ਜਾਣਾ ਮੈਂ?
ਟਰਾਲੀ ਆਹ ਖੜੀ ਆ।
ਅੱਛਾ, ਆਹ ਨੀਚੇ ਖੜੀ ਟਰਾਲੀ ਤੁਹਾਡੀ।
ਹਾਂ, ਇੱਕ ਟਰਾਲੀ ਸਾਡੀ ਉੱਥੇ ਖੜੀ ਆ ਸ਼ੰਭੂ ਥਾਣੇ 'ਚ, ਉਹ ਛੁਡਵਾ ਕੇ ਲਿਆਉਂਦੇ ਆ, ਫਿਰ ਉਹਦੇ ਬਾਅਦ ਸਮਾਨ ਲੱਦੂਗੇ।
ਤੇ ਮਤਲਬ ਜਿਹੜੀਆਂ ਇੱਥੋਂ ਟਰਾਲੀਆਂ 'ਚ ਸਮਾਨ ਲੈ ਕੇ ਤੁਸੀਂ ਵਾਪਸ ਪਿੰਡਾਂ ਨੂੰ ਰੁੱਖ ਕਰਨਾ ਕਿ ਕੀ ਅੱਗੇ ਕੀ ਬਣਾਇਆ ਪ੍ਰੋਗਰਾਮ?
ਉਹ ਤਾਂ ਪਿੰਡਾਂ ਮੈਂ ਹੀ ਜਾਏਂਗੇ।
ਤੇ ਜਿਹੜੀਆਂ ਟਰਾਲੀਆਂ ਇੱਥੋਂ ਚੱਕ ਲਿੱਤੀਆਂ ਗਈਆਂ ਪੁਲਿਸ ਵੱਲੋਂ ਜਾਂ ਉਹਨਾਂ ਤੇ ਫਿਰ ਪਰਚਾ ਦਰਜ ਕਰ ਦਿੱਤਾ ਗਿਆ, ਥਾਣੇ ਲੈ ਕੇ ਗਏ ਉਹਨਾਂ ਨੂੰ?
ਬੰਦੇ ਸਾਡੇ ਸਾਡੇ ਬੰਦੇ ਵੀ ਹਜੇ ਗ- ਮਿਲ ਨਹੀਂ ਰਹੇ।
ਅੱਛਾ
ਹਾਂ, ਰਾਤ ਉਹਨਾਂ ਵੀ ਡੰਡਾ ਪਰੇਡ ਕਰਤੀ ਇਹਨਾਂ ਨੇ।
ਅੱਛਾ, ਤੇ ਧੱਕਾ ਕੀਤਾ ਜਾ ਪ੍ਰਸ਼ਾਸਨ ਵੱਲੋਂ?
ਹੂੰ। ਧੱਕਾ ਵੀ ਨਹੀਂ ਕਹਿ ਸਕਦੇ, ਹੁਣ ਕਰੀਏ ਕਿ ਬੀਜੇਪੀ ਮੰਨ ਨਹੀਂ ਰਹੀ। ਇੱਕ ਜੇ ਉਹ ਮੰਨ ਜਾਂਦੀ, ਉਹ ਧੱਕਾ ਕਾਹਨੂੰ ਹੁੰਦਾ? ਕੱਲ ਮੀਟਿੰਗ ਸੀ ਇਹਨਾਂ ਦੀ, ਮੀਟਿੰਗ ਦੇ ਵਿੱਚ ਜਾਂ ਕੁਛ ਤਾਂ ਮੰਗਾਂ ਮੰਨ ਲੈਂਦੇ, ਉਹੀ ਅੜੀ ਖੜੀ ਆ। ਹੁਣ ਜ਼ਿਮੀਂਦਾਰ ਕਰਨਗੇ ਤਾਂ ਕਰਨ ਜਾਣ ਕਿੱਥੇ, ਕਿਹੜੇ ਖੂਹ 'ਚ ਗਿਰਨਾ? ਅਰੇ ਫਸਲ ਦੇ ਰੇਟ ਇਹਨਾਂ ਨੂੰ ਨਹੀਂ ਮਿਲਦੇ, ਫਿਰ ਕੋਈ ਮੰਡੀ ਵੇਚਣ ਜਾਂਦੇ ਉੱਥੇ ਮਾ- ਮਾਲ ਨਹੀਂ ਵਿਕਦਾ। ਫਿਰ ਜੇ ਉਹਨਾਂ ਦੀ ਜੇ ਫਿਕਸ ਰੇਟ ਹੋਵੇ, ਉਹ ਤਾਂ ਘੱਟ ਤਾਂ ਨਾ ਵਿਕੇ, ਵੱਧ ਰੇਟ ਤਾਂ ਮੰਗਦੇ ਹੀ ਨਹੀਂ ਹੈ। ਬੀਜੇਪੀ ਮੰਨ ਨਹੀਂ ਰਹੀ, ਆ ਚੱਲ ਰਿਹਾ ਬੁਲਡੋਜ਼ਰ।
ਨਹੀਂ, ਬੁਲਡੋਜ਼ਰ ਚੱਲ ਰਿਹਾ, ਤੁਹਾਨੂੰ ਕੀ ਲੱਗਦਾ ਵੀ ਤੁਸੀਂ ਧਰਨਾ ਵੀ ਲਾ ਲਿਆ, ਸਰਕਾਰ ਨੂੰ ਅੱਖਾਂ ਵੀ ਦਿਖਾ ਲਈਆਂ, ਪਰ ਸਰਕਾਰ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ।
ਹੁਣ ਤਾਂ ਦੇਖੋ ਗੱਲ ਆ ਸਾਡਾ ਹੁਣ ਸਾਨੂੰ ਦੇਖੋ ਜੀ, ਮੈਂ ਜਿਹੜੀ ਗੱਲ ਜਾਇਜ਼ ਆ ਉਹ ਤਾਂ ਆਪਾਂ ਕਹਿਣਗੇ ਵੀ ਹੁਣ ਸਾਡਾ ਆ ਵੀ ਮਸਲਾ ਹੱਲ ਨਹੀਂ ਹੈ, ਵੀ ਲੋਕਾਂ ਦੀ ਪਰੇਸ਼ਾਨੀ ਆ, ਅਸੀਂ ਲੋਕਾਂ ਦੇ ਨਾਲ ਆ।
ਹੁਣ ਅੱਗੋਂ ਕੀ ਰੁਖ ਅਖਤਿਆਰ ਕੀਤਾ ਜਾਏਗਾ ਜਥੇਬੰਦੀਆਂ ਵੱਲੋਂ?
ਚਲੋ ਹੁਣ ਜੇ ਰਾਹ ਖੁੱਲ ਜਵੇ, ਚਲ ਤੇ ਕੋਈ ਹੋਰ ਉਪਾਅ ਲੱਭ- ਲੱਭੇਂਗੇ। ਹਾਂ, ਉਹ ਰਾਹ ਫਿਰ ਹੋਰ ਆ।
ਮਤਲਬ ਹਜੇ ਜਥੇਬੰਦੀਆਂ ਨੇ ਜਥ
ਅਸੀਂ ਤਾਂ ਰਾਹ ਰੋਕੇ ਨਹੀਂ, ਰਾਹ ਤਾਂ ਰੋਕਿਆ ਹਰਿਆਣਾ ਵਾਲਿਆਂ ਨੇ। ਹਰਿਆਣੇ ਵਾਲਿਆਂ ਉਹ ਪੱਥਰ ਜਾਮ ਲਾਇਆ ਤਾਂ ਅਸੀਂ ਰਸਤਾ ਖੁੱਲਿਆ। ਜੋ ਪਹਿਲਾਂ ਉਹ ਖੋਲ ਲੈਂਦੇ, ਅਸੀਂ ਆਹ ਰਸਤਾ ਚੱਕਣਾ ਹੀ ਰੱਖਣਾ ਹੀ ਤਾਂ।
ਮਤਲਬ ਤੁਹਾਨੂੰ ਉਹਨਾਂ ਨੇ ਅੱਗੇ ਨਹੀਂ ਜਾਣ ਦਿੱਤਾ ਤਾਂ ਤੁਸੀਂ ਇਹ ਮਜਬੂਰੀ ਦੇ ਵਿੱਚ ਰਸਤਾ ਜਾਮ ਕੀਤਾ ਉਦੋਂ।
ਹਾਂ, ਮਜਬੂਰੀ ਦਿੱਤਾ। ਸਾਡਾ ਤਾਂ ਰਸਤਾ ਜਾਮ ਹੀ, ਰਸਤਾ ਹਰਿਆਣੇ ਦਾ ਜਾਮ ਕਰਿਆ ਵਾ ਉਹਨੇ, ਪੱਥਰ ਦੇ ਬੜੇ ਬੜੇ ਉਹ ਲਾਏ ਪਏ ਆ, ਉਹ ਬੈਰੀਅਰ ਲਾਤੇ।
ਤੇ ਅੱਗੋਂ ਕੀ ਹੈ ਜਥੇਬੰਦੀਆਂ ਦਾ ਕੀ ਕਹਿਣਾ? ਕੋਈ ਮੀਟਿੰਗਾਂ ਪੈਣਾ, ਕੋਈ ਦੌਰ ਸ਼ੁਰੂ ਹੋਇਆ, ਕੋਈ ਮੈਸੇਜ ਲੱਗਿਆ ਜਥੇਬੰਦੀਆਂ ਵੱਲੋਂ ਅੱਗੇ ਕੀ ਰੁਖ ਅਖਤਿਆਰ ਕੀਤਾ ਜਾਏਗਾ?
ਲੱਗੂਗਾ ਹਜੇ, ਅੱਜ ਹਜੇ ਤਾਂ ਹਾਲੇ ਹਜੇ ਤਾਂ ਬੰਦੇ ਕੋਈ ਥਾਣਿਆਂ ਮਾ, ਕੋਈ ਕਿਤੇ ਕਿਤੇ ਆ, ਕੋਈ ਕਿਤੇ ਆ, ਪਤਾ ਹੀ ਨਹੀਂ ਲੱਗ ਰਿਹਾ ਬੰਦੇ ਦਾ।
ਤੇ ਡੱਲੇਵਾਲ ਸਾਹਿਬ ਦਾ ਕੀ ਹੈ? ਡੱਲੇਵਾਲ ਸਾਹਿਬ ਨੂੰ ਕਿੱਥੇ, ਚੰਡੀਗੜ੍ਹ ਹੀ ਹੈ ਕਿ ਕਿੱਥੇ?
ਡੱਲੇਵਾਲ ਦਾ ਰਾਤ ਪਤਾ ਲੱਗ ਰਿਹਾ ਵੀ ਪਟਿਆਲੇ ਆ, ਹੁਣ ਪਤਾ ਨਹੀਂ ਆ।
ਤੇ ਪੰਧੇਰ ਉਨੀ ਜਿਹੜੇ ਮੁੱਖ ਲੀਡਰ ਸੀ ਤੁਹਾਡੇ, ਉਹ ਪਟਿਆਲੇ ਨੇ ਕਿ ਕਿੱਥੇ?
ਉਹ ਗ੍ਰਿਫਤਾਰ ਆ ਜੀ।
ਅੱਛਾ, ਸਾਰੇ ਗ੍ਰਿਫਤਾਰ ਨੇ।
ਹਾਂ, ਉਹ ਅੰਦਰ ਰੱਖੇ ਗਏ ਆ।
ਤੇ ਜਦ ਹੁਣ ਲੀਡਰ ਸਾਹਿਬਾਨ ਹੀ ਤੁਹਾਡੇ ਅੰਦਰ ਹੁਣ ਗ੍ਰਿਫਤਾਰ ਕਰ ਲਿੱਤੇ ਗਏ, ਹੁਣ ਅੱਗੋਂ ਫਿਰ ਰੁਖ ਜਿਹੜਾ ਫੈਸਲੇ ਲੈਣ ਦਾ ਜੋ ਸਿਸਟਮ ਉਹ ਕਿੱਦਾਂ ਚੱਲੇਗਾ ਫਿਰ? ਕੌਣ ਕੌਣ ਫੈਸਲੇ ਕੌਣ ਕਰੇਗਾ?
ਦੇਖੋ ਜੀ, ਅਸੀਂ ਸੰਘਰਸ਼ ਚੱਲਦੇ ਰਹਿੰਦੇ ਆ, ਪੰਜਾਬ ਕਦੇ ਸੰਘਰਸ਼ ਦੇ ਪਿੱਛੇ ਨਹੀਂ ਹਟਿਆ, ਇਹ ਤਾਂ ਸੰਘਰਸ਼ ਚੱਲਦੀ ਰਹਿੰਦੇ ਆ। ਆਹ ਨੀ ਰਸਤਾ ਕੋਈ ਹੋਰ ਲੱਭ ਲੈਂਗੇ। ਸਾਡੀ ਤਾਂ ਪੰਜਾਬ ਦੀ ਤਾਂ ਸੈਂਟਰ ਨਾਲ ਲੜਾਈ ਰਹੀ ਆ ਸਦਾ, ਸਾਡੇ ਗੁਰੂਆਂ ਦੀ ਵੀ ਰਹੀ ਆ ਤੇ ਹੁਣ ਪੰਜਾਬ ਦੀ ਵੀ ਆ। ਪੰਜਾਬ ਨੂੰ ਦਿਆ ਕੀ ਆ ਇਹਨਾਂ ਨੇ? ਪੰਜਾਬ ਦਾ ਜੀਐਸਟੀ ਉਹ ਨਹੀਂ ਫੰਡ ਦੇ ਰਹੇ, ਪੰਜਾਬ ਦਾ ਬੁਰਾ ਹਾਲ ਕਰ, ਇੰਡਸਟਰੀ ਪੰਜਾਬ 'ਚ ਨਹੀਂ ਆਉਣ ਦੇ ਰਹੇ ਹੈਂ, ਤੇ ਹੋਰ ਕੋਈ ਸੁਵਿਧਾ ਪੰਜਾਬ 'ਚ ਨਹੀਂ ਦਿੰਦੇ। ਦਿੰਦੇ ਕੀ ਆ ਪੰਜਾਬ ਨੂੰ ਇਹ? ਅੱਜ ਨਾ ਜਦ ਕਿ ਜਦੋਂ ਕਰੋਨਾ ਲੱਗਿਆ ਤਾਂ ਪੰਜਾਬ ਨੇ ਹੀ ਅਨਾਜ ਦਾ ਭੇਜਿਆ ਤਾ ਸਾਰਿਆਂ ਨੂੰ, ਲੰਗਰ ਖਿਲਾਏ ਆ।
ਕਿੱਦਾਂ ਲੱਗਦਾ, ਹੌਸਲਾ ਢਹਿਆ ਤਾਂ ਨਹੀਂ?
ਨਾ ਨਾ, ਹੌਸਲਾ ਬੁਲੰਦ ਆ, ਹੌਸਲੇ ਬੁਲੰਦ ਆ। ਤਾਂ ਕਿ ਸ਼ਹੀਦੀਆਂ ਸਾਡੇ ਗੁਰੂਆਂ ਨੇ ਦੱਸਿਆ ਵੀ ਆ, ਸ਼ਹੀਦੀਆਂ ਪਾਉਣੀਆਂ, ਸ਼ਹੀਦੀ ਪਾਉਣੀ ਸਾਡੀ ਕਰਵਾ ਸਾਨੂੰ ਚਾਅ ਚੜਦਾ ਸ਼ਹੀਦੀ ਦਾ।
ਸਰਕਾਰ ਤੇ ਇਹ ਕਦਮ ਤੁਸੀਂ
ਇਹ ਤਾਂ ਸਰਕਾਰਾਂ ਦੇ ਕੰਮ ਹੁੰਦੇ ਆ, ਸਰਕਾਰ ਕਰਦੀ ਹੁੰਦੀ ਆ, ਸਰਕਾਰਾਂ ਦੇ ਕੰਮ ਆ ਇਹ। ਹੁਣ ਜੇ ਮੁਲਾਜ਼ਮ ਆ ਸਾਡੇ, ਇਹ ਵੀ ਸਾਡੇ ਭੈਣ ਭਰਾ ਹੀ ਆ, ਇਹਨਾਂ ਦਾ ਕੋਈ ਕਸੂਰ ਨਹੀਂ ਹੈ। ਕਸੂਰ ਤਾਂ ਸੈਂਟਰ ਦਾ, ਜਿਹਨੂੰ ਕੰਧਾਂ ਕਰਵਾਈਆਂ ਉੱਥੇ। ਜੇ ਉਹ ਕੰਧਾਂ ਨਾ ਕਰਵਾਉਂਦੇ, ਅਸੀਂ ਕਿਤੇ ਗਾਹਾਂ ਬਹਿ ਜਾਂਦੇ ਜਾ ਕੇ, ਇੱਕ ਸਾਈਡ ਸਾਨੂੰ ਜਗ੍ਹਾ ਦੇ ਦਿੰਦੇ ਭਾਈ।
ਇਹ ਤੁਸੀਂ ਲੜਾਈ ਆਪਣੀ ਆਪ ਲੜ ਲਈ। ਜਿਹੜੇ ਬੰਦੇ ਹੁਣ ਜੇਲ੍ਹਾਂ ਦੇ ਵਿੱਚ ਨੇ ਜਾਂ ਜਿਹੜੇ ਬੰਦਿਆਂ ਨੂੰ ਥਾਣਿਆਂ 'ਚ ਗ੍ਰਿਫਤਾਰੀ ਕਰ ਲਿਆ, ਉਹਨਾਂ ਦੀ ਲੜਾਈ ਹੁਣ ਕੌਣ ਲੜੇਗਾ?
ਨਹੀਂ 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 ਨਹੀਂ, ਉਹ ਕਿੰਨਾ ਚਿਰ ਰੱਖਣਗੇ ਉਹਨਾਂ ਨੂੰ? ਕਿੰਨਾ ਚਿਰ ਰੱਖਣਗੇ? ਬਹੁਤ ਚਿਰ ਨਹੀਂ ਰਹਿੰਦੇ ਉਹ, ਕੱਲ ਕੋਲ ਦੋ ਚਾਰ ਦਿਨ ਛੱਡ ਦੇਣਾ ਇਹਨੇ। ਉਹਨਾਂ ਪਰ ਕਿਹੜਾ ਕੋਈ ਕਤਲ ਦਾ ਕੇਸ ਆ ਵੀ ਜਿਹੜਾ ਉਹਨਾਂ ਨੇ ਜ਼ਮਾਨਤਾਂ ਕਰਾਉਣੀਆਂ ਪੈਣੀਆਂ ਤੇ।
ਸੋ ਹੌਸਲੇ ਤੁਸੀਂ ਦੇਖ ਸਕਦੇ ਹੋ, ਝੰਡਾ ਹਜੇ ਤੱਕ ਬੁਲੰਦ ਹੈ। ਬਾਈ ਜੀ ਉਹਨਾਂ ਦੇ ਹੱਥ ਦੇ ਵਿੱਚ ਝੰਡਾ ਹਜੇ ਤੱਕ ਇਹਨਾਂ ਨੇ ਬੁਲੰਦ ਰੱਖਿਆ, ਚਾਹੇ ਇਹਨਾਂ ਨੇ ਪ੍ਰਸ਼ਾਸਨ ਨੇ ਇਹਨਾਂ ਦੇ ਘਰ ਜਾਂ ਇਹਨਾਂ ਦੀਆਂ ਹੱਟਾਂ ਜਿੰਨੀ ਇਹਨਾਂ ਵੱਲੋਂ ਬਣਾਈ ਉਹ ਢੇਰ ਢਾਰੀ ਕਰ ਦਿੱਤੀਆਂ ਗਈਆਂ, ਪਰ ਇਹਨਾਂ ਦੇ ਹੌਸਲੇ ਬੁਲੰਦ ਨੇ। ਝੰਡਾ ਹਜੇ ਵੀ ਇਹਨਾਂ ਨੇ ਦਰੁਸਤ ਰੱਖਿਆ ਹੋਇਆ, ਹੱਥ ਦੇ ਵਿੱਚ ਫੜਿਆ ਹੋਇਆ। ਸੋ ਇੱਕ ਅ, ਜਜ਼ਬਾ ਹੁੰਦਾ ਹੈ ਹਰ ਬੰਦੇ ਦੇ ਵਿੱਚ, ਇੱਕ ਜਜ਼ਬਾ ਹੁੰਦਾ ਪੰਜਾਬ ਨੂੰ ਲੈ ਕੇ, ਪੰਜਾਬੀਅਤ ਨੂੰ ਲੈ ਕੇ। ਸੋ ਕਿਸਾਨਾਂ ਨੇ ਇਹ ਜਜ਼ਬਾ ਹਮੇਸ਼ਾ ਉਸ ਪੰਜਾਬ ਦੇ ਹਰ ਮੌਜੂਦ ਵਿਅਕਤੀ ਦੇ ਵਿੱਚ, ਹਰ ਉਸ ਇਨਸਾਨ ਦੇ ਵਿੱਚ ਹੋਣਾ ਚਾਹੀਦਾ ਜਿਹੜਾ ਕਿ ਪੰਜਾਬ ਦਾ ਜੰਮਪਲ ਹੈ। ਸੋ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਵੀ ਸਰਕਾਰਾਂ ਨੂੰ ਅੱਖਾਂ ਦਿਖਾਣੀਆਂ, ਸਰਕਾਰਾਂ ਤੋਂ ਆਪਣੀਆਂ ਮੰਗਾਂ ਮਨਾਣੀਆਂ, ਇਹ ਹੱਦ ਤੱਕ ਠੀਕ ਹੈ ਕੰਮ ਵੀ। ਲੋਕ ਆਪਣੀਆਂ ਮੰਗਾਂ ਮਨਾਉਣ ਲਈ ਅ, ਬੜਾ ਕੁਝ ਕਰਦੇ ਨੇ, ਧਰਨੇ ਲਾਉਂਦੇ ਨੇ, ਬੜਾ ਕੁਝ ਕਰਦੇ ਨੇ, ਪਰ ਹਰ ਚੀਜ਼ ਦਾ ਜਿਹੜਾ ਹੈ ਪ੍ਰਸ਼ਾਸਨ ਦਾ ਹਰ ਜੋ ਹੱਲ ਹੈ, ਇਹ ਸਿਰਫ ਇਹਨਾਂ ਦੀ ਹੱਟਾਂ ਢਾਣੀਆਂ ਜਾਂ ਇਹਨਾਂ ਦੇ ਇੱਕ ਤਰ੍ਹਾਂ ਕਹਿ ਸਕਦੇ ਹਾਂ ਵੀ ਹੱਟਾਂ ਜਿੰਨੀਆਂ ਮਰਜ਼ੀਆਂ ਢਾਈਆਂ ਜਾਣ, ਇਹਨਾਂ ਦੇ ਘਰ ਜਿੰਨੇ ਮਰਜ਼ੀ ਉਜਾੜੇ ਜਾਣ, ਪਰ ਇਹਨਾਂ ਦੇ ਜਿਹੜੇ ਹੌਸਲੇ ਨੇ ਉਹ ਨਹੀਂ ਕੋਈ ਢਾਹ ਸਕਦਾ। ਝੰਡੇ ਤਸਵੀਰਾਂ 'ਚ ਵੀ ਤੁਹਾਨੂੰ ਦਿਖਾ ਸਕਦੇ ਹਾਂ, ਝੰਡੇ ਹਜੇ ਤੱਕ ਝੂਲ ਰਹੇ ਨੇ ਤੇ ਤਸਵੀਰ ਤੁਹਾਡੇ ਸਾਹਮਣੇ ਹੈ। ਸੋ ਅਫਸਰ ਸਾਹਿਬਾਨ ਲਗਾਤਾਰ ਗੇੜੀਆਂ ਮਾਰਦੇ ਹੋਏ ਨੇ ਇੱਥੇ, ਝੰਡੇ ਹਜੇ ਤੱਕ ਝੂਲ ਰਹੇ ਨੇ।
ਉਹ ਇੱਕ ਤਰ੍ਹਾਂ ਦੀਆਂ ਖਾਲੀ ਕਰ ਦਿੱਤੀਆਂ ਗਈਆਂ। ਸੋ ਤੁਹਾਡੇ ਸਾਹਮਣੇ ਇਹ ਖਾਲੀ ਹੋ ਗਈਆਂ। ਹੁਣ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਵੀ ਜੋ ਸਾਜੋ ਸਮਾਨ ਇੱਥੇ ਰੱਖਿਆ ਹੋਇਆ ਉਹ ਚੱਕਣ ਦੀ ਗੁਜ਼ਾਰਿਸ਼ ਪੰਜਾਬ ਪੁਲਿਸ ਵੱਲੋਂ ਕੀਤੀ ਜਾ ਰਹੀ ਵੀ ਆਪਣਾ ਆਪਣਾ ਸਮਾਨ ਜੋ ਤੁਸੀਂ ਇੱਥੇ ਛੱਡਿਆ ਉਹ ਆਪਣੇ ਆਪਣੇ ਸਮਾਨ ਨੂੰ ਆਪ ਤੁਸੀਂ ਆ ਕੇ ਲੈ ਕੇ ਜਾ ਸਕਦੇ ਹੋ। ਜਿਵੇਂ ਕਿ ਟਰਾਲੀਆਂ ਖੜੀਆਂ, ਟਰੈਕਟਰ ਖੜੇ ਨੇ, ਪਰ ਲੋਕ ਇੱਥੇ ਕੋਈ ਮੌਜੂਦ ਨਹੀਂ ਹੈ। ਟੈਂਟ ਖਾਲੀ ਪਏ ਨੇ, ਤੰਬੂ ਖਾਲੀ ਪਏ ਨੇ, ਜੋ ਉਹਨਾਂ ਵੱਲੋਂ ਬਣਾਏ ਗਏ, ਕਿਸਾਨਾਂ ਵੱਲੋਂ ਬਣਾਏ ਗਈਆਂ ਜੋ ਸੀ ਤੰਬੂ, ਟੈਂਟ ਸਾਰਾ ਕੁਝ ਖਾਲੀ ਹੈ। ਸੋ ਟਰੈਕਟਰ ਵੀ ਖੜੇ ਨੇ, ਟਰਾਲੀਆਂ ਵੀ ਖੜੀਆਂ ਨੇ। ਸੋ ਪੰਜਾਬ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਲਗਾਤਾਰ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਮਾਈਕ ਦੇ ਉੱਤੇ ਵੀ ਆਪਣਾ ਆਪਣਾ ਸਮਾਨ ਇੱਥੋਂ ਹਰ ਬੰਦਾ ਆ ਕੇ ਚੁੱਕ ਕੇ ਲੈ ਕੇ ਜਾ ਸਕਦਾ, ਕਿਸੇ ਨੂੰ ਕੁਝ ਨਹੀਂ ਕਿਹਾ ਜਾਏਗਾ, ਆਪਣਾ ਆਪਣਾ ਸਮਾਨ ਇੱਥੋਂ ਵਾਪਸ ਲੈ ਕੇ ਜਾ ਸਕਦਾ। ਸੋ ਸੜਕ ਜੋ ਦਾਅਵਾ ਕਰਦੀ ਹੈ ਪ੍ਰਸ਼ਾਸਨ ਵੀ ਕੱਲ ਸਵੇਰ ਤੱਕ ਇਹ ਹਾਈਵੇ ਚੱਲਦਾ ਕੀਤਾ ਜਾਵੇਗਾ। ਦਰਦਨਾਕ ਤਸਵੀਰਾਂ, ਪ੍ਰਸ਼ਾਸਨ ਵੱਲੋਂ ਹੱਟਾਂ ਢਾਹ ਦਿੱਤੀਆਂ ਗਈਆਂ, ਜੋ ਟੈਂਟਿੰਗ ਵਗੈਰਾ ਕੀਤੀ ਗਈ ਸੀ ਕਿਸਾਨਾਂ ਵੱਲੋਂ ਉਹ ਖਾਲੀ ਪਏ ਨੇ। ਸੋ ਇੱਕਾ ਦੁੱਕਾ ਕਿਸਾਨਾਂ ਤੋਂ ਇਲਾਵਾ ਇੱਥੇ ਹੋਰ ਕਿਸਾਨ ਸਾਨੂੰ ਨਜ਼ਰ ਨਹੀਂ ਆਏ ਜਿਨ੍ਹਾਂ ਨਾਲ ਗੱਲਬਾਤ ਕੀਤੀ ਜਾਵੇ ਔਰ ਮਨ ਦੇ ਭਾਵ ਉਹਨਾਂ ਦੇ ਜਾਣੇ ਜਾਣ, ਕਿਉਂਕਿ ਕੱਲ ਦੀ ਤਾਰੀਖ ਦੇ ਵਿੱਚ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਿਸਾਨ ਮੌਜੂਦ ਸਨ ਔਰ ਕਈ ਜਥੇਬੰਦੀਆਂ ਇੱਥੇ ਆ ਕੇ ਫੈਸਲੇ ਕਰਦੀਆਂ ਸੀ ਵੀ ਕੱਲ ਦੀ ਰਣਨੀਤੀ ਬਣਾਉਂਦੀਆਂ ਸੀ ਵੀ ਅੱਗੋਂ ਕਿਸਾਨ ਜਥੇਬੰਦੀਆਂ ਵੱਲੋਂ ਕੀ ਕੀਤਾ ਜਾਏਗਾ ਜਾਂ ਸਰਕਾਰ ਨੂੰ ਕਿਸ ਢੰਗ ਨਾਲ ਮੰਗ ਮਨਵਾਉਣ ਲਈ ਕੀ ਰਣਨੀਤੀ ਅੱਗੇ ਤਿਆਰ ਕੀਤੀ ਜਾਏਗੀ। ਪਰ ਜੋ ਅੱਜ ਦਾ ਸਮਾਂ, ਅੱਜ ਇੱਥੇ ਕੋਈ ਨਹੀਂ ਹੈ, ਟੈਂਟ ਖਾਲੀ ਨੇ, ਹੱਟਾਂ ਜਿਹੜੀਆਂ ਬਣਾਈਆਂ ਗਈਆਂ ਕਿਸਾਨਾਂ ਵੱਲੋਂ ਉਹ ਖਾਲੀ ਨੇ, ਰਹਿਣ ਬਸੇਰਾ ਉਹਨਾਂ ਦਾ ਖਾਲੀ ਕਰ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਔਰ ਢਾਹ ਦਿੱਤਾ ਗਿਆ। ਪੀਲਾ ਪੰਜਾ ਲਗਾਤਾਰ ਉਹਨਾਂ ਦੇ ਜੋ ਬਣਾਏ ਹੋਏ ਟੈਂਟ ਨੇ ਉਹਨਾਂ ਨੂੰ ਢਾਹ ਲਾ ਰਿਹਾ ਔਰ ਉਹਨਾਂ ਨੂੰ ਢਾਹ ਕੇ ਸਾਈਡ ਤੇ, ਪਰਲੀ ਸਾਈਡ ਤੇ ਸੜਕ ਤੇ ਸੁੱਟ ਰਿਹਾ ਵੀ ਸੜਕ ਜਿਹੜੀ ਹੈ ਉਹ ਕੱਲ ਸਵੇਰੇ ਪ੍ਰਸ਼ਾਸਨ ਨੇ ਹਦਾਇਤਾਂ ਦਿੱਤੀਆਂ ਵੀ ਕੱਲ ਸਵੇਰੇ ਜਿਹੜੀ ਇਹ ਹਾਈਵੇ ਹੈ, ਇਹ ਨੈਸ਼ਨਲ ਹਾਈਵੇ ਜਿਹੜੀ ਹੈ ਉਹ ਸਵੇਰੇ ਆਮ ਲੋਕਾਂ ਲਈ ਖੋਲ ਦਿੱਤੀ ਜਾਏਗੀ ਵੀ ਆਮ ਲੋਕ ਇੱਥੇ ਸਫ਼ਰ ਬਿਨਾਂ ਕਿਸੇ ਰੁਕਾਵਟ ਤੋਂ ਸਫ਼ਰ ਕਰ ਸਕਦੇ ਨੇ। ਸੋ ਤੁਹਾਨੂੰ ਤਸਵੀਰਾਂ ਦਿਖਾਈਆਂ, ਸਭ ਕੁਝ ਦਿਖਾਇਆ। ਸੈਂਟਰ ਦੀ ਗਵਰਨਮੈਂਟ ਨੇ ਇਹਦੇ ਤੇ ਪੁਖਤਾ ਮੀਟਿੰਗਾਂ ਵੀ ਕੀਤੀਆਂ, ਕਈ ਵੱਡੇ ਵੱਡੇ ਮੰਤਰੀਆਂ ਦੇ ਨਾਲ ਸਿਟਿੰਗਾਂ ਹੋਈਆਂ, ਮੀਟਿੰਗਾਂ ਹੋਈਆਂ, ਪਰ ਸਿੱਟਾ ਨਾ ਦੇ ਬਰਾਬਰ ਨਿਕਲਿਆ। ਸੋ ਤੁਹਾਨੂੰ ਤਸਵੀਰਾਂ ਸਾਂਝੀਆਂ ਕੀਤੀਆਂ city home ਦੇ ਮਾਧਿਅਮ ਤੋਂ। ਇਹ ਰਸਤਾ ਦਿੱਲੀ ਜਾਣ ਲਈ ਕੱਲ ਤੋਂ ਖੋਲ ਦਿੱਤਾ ਜਾਏਗਾ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਸਬਜ਼ੀਆਂ, ਆਲੂ ਪਿਆਜ਼ ਦੀਆਂ ਬੋਰੀਆਂ ਭਰੀਆਂ ਭਰਾਈਆਂ ਕਿਸਾਨ ਇੱਥੇ ਛੱਡ ਗਏ ਨੇ। ਸੋ ਅਚਾਰ ਪਿਆ, ਮਿਰਚਾਂ ਪਾਊਡਰ, ਨਮਕ, ਧਨੀਆ ਔਰ ਸਾਰਾ ਚੀਜ਼ ਇੱਥੇ ਲੱਗਿਆ ਲਗਾਇਆ ਸਮਾਨ ਜਿਹੜੇ ਨੇ ਉਹ ਕਿਸਾਨ, ਭਾਂਡੇ ਤੁਹਾਨੂੰ ਨਜ਼ਰ ਆਉਂਦੇ ਹੋਣਗੇ, ਗੱਦੇ ਤੁਹਾਨੂੰ ਨਜ਼ਰ ਆਉਂਦੇ ਹੋਣਗੇ ਅੰਦਰ, ਉਹਨਾਂ ਦੇ ਉੱਪਰ ਰਜਾਈਆਂ ਲਾਈਆਂ, ਸਭ ਕੁਝ ਨਜ਼ਰ ਆ ਰਿਹਾ। ਮਤਲਬ ਲੱਗਿਆ ਲਗਾਇਆ ਸਮਾਨ ਕਿਸਾਨ ਜਿਹੜੇ ਨੇ ਉਹ ਇੱਥੇ ਛੱਡ ਕੇ ਇੱਥੋਂ ਪ੍ਰਸ਼ਾਸਨ ਨੇ ਉਹਨਾਂ ਨੂੰ ਉਠਾ ਦਿੱਤਾ ਗਿਆ। ਸੋ ਇਸ ਸਮੇਂ ਅਸੀਂ ਮੌਜੂਦ ਆ ਸ਼ੰਭੂ, ਜ਼ਿਲ੍ਹਾ ਪਟਿਆਲਾ ਦੇ ਵਿੱਚ। ਅਸੀਂ ਉਹਨਾਂ ਦੇ ਸ਼ੰਭੂ ਥਾਣਾ ਦੇ ਬਾਹਰ ਖੜੇ ਆ, ਜਿੱਥੇ ਕਿ ਕਈ ਇਹ ਕਿਸਾਨ ਜਥੇਬੰਦੀਆਂ ਦੇ ਜੋ ਅਹੁਦੇਦਾਰ ਨੇ ਜਾਂ ਕਿਸਾਨ ਸਹਿਬਾਨ ਨੇ, ਉਹ ਅੰਦਰ ਥਾਣੇ ਦੇ ਅੰਦਰ ਮੌਜੂਦ ਨੇ। ਉਹਨਾਂ ਦਾ ਕਹਿਣਾ ਹੈ ਵੀ ਸਾਡੀਆਂ ਜਿਹੜੀਆਂ ਟਰਾਲੀਆਂ ਨੇ ਜਾਂ ਸਾਡੇ ਜਿਹੜੇ ਵਹੀਕਲਸ ਨੇ, ਉਹ ਜ਼ਬਤ ਕਰ ਲਿੱਤੇ ਗਏ ਨੇ ਪੰਜਾਬ ਪੁਲਿਸ ਵੱਲੋਂ, ਤੇ ਉਹਨਾਂ ਨੇ ਕਿਹਾ ਵੀ ਅਸੀਂ ਉਸ ਦੇ ਸਿਲਸਿਲੇ ਵਿੱਚ ਇੱਥੇ ਆਏ ਆ ਵੀ ਸਾਡੀਆਂ ਜਿਹੜੀਆਂ ਟਰਾਲੀਆਂ ਸਾਨੂੰ ਵਾਪਸ ਦਿੱਤੀਆਂ ਜਾਣ। ਜਦ ਅਸੀਂ ਪੀਸਫੁਲੀ ਉਸ ਜਗ੍ਹਾ ਨੂੰ ਖਾਲੀ ਕਰ ਦਿੱਤਾ ਗਿਆ, ਜੋ ਪ੍ਰਸ਼ਾਸਨ ਨੇ ਸਾਨੂੰ ਇਹਤਿਆਤ ਵਰਤਣ ਲਈ ਕਿਹਾ ਸੀ, ਅਸੀਂ ਉਸ ਹਿਸਾਬ ਨਾਲ ਉੱਥੋਂ ਉੱਠ ਚੁੱਕੇ ਹਾਂ ਔਰ ਅਸੀਂ ਪੀਸਫੁਲ ਢੰਗ ਨਾਲ ਉਹ ਜਗ੍ਹਾ ਖਾਲੀ ਕਰ ਦਿੱਤੀ ਹੈ, ਤੇ ਸਾਡੇ ਜਿਹੜੀਆਂ ਟਰਾਲੀਆਂ ਨੇ ਜਾਂ ਸਾਡੇ ਜਿਹੜੇ ਵਹੀਕਲ ਨੇ, ਉਹ ਪ੍ਰਸ਼ਾਸਨ ਵੱਲੋਂ ਕਿਉਂ ਜ਼ਬਤ ਕੀਤੇ ਗਏ ਨੇ? ਸੋ ਉਸੇ ਸਿਲਸਿਲੇ ਦੇ ਵਿੱਚ ਅ, ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਦੇ ਮੈਂਬਰ ਨੇ, ਜੋ ਆਗੂ ਨੇ, ਉਹ ਥਾਣੇ ਦੇ ਬਾਹਰ ਵੀ ਖੜੇ ਤੁਹਾਨੂੰ ਨਜ਼ਰ ਆਉਂਦੇ ਹੋਣਗੇ ਤੇ ਅੰਦਰ ਜਾ ਕੇ ਵੀ ਉਹ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਨਜ਼ਰ ਆਏ ਨੇ। ਸੋ ਇਦਾਂ ਦੀਆਂ ਹੋਰ ਅਪਡੇਟ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ।